ਦੋਸਤੀ ਹੋਈ ਦਾਗਦਾਰ, ਦੋਸਤੀ ਦੀ ਆੜ ਦੇ ਵਿੱਚ ਦੂਸਰਾ ਦੋਸਤ ਕੀ ਕਰ ਗਿਆ? ਘਰ ਬੁਲਾਇਆ ਦੋਸਤ, ਪਿਲਾਈ ਸ਼ਰਾਬ ਤੇ ਕਰ ਦਿੱਤਾ ਵੱਡਾ ਕਾਂਡ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੋਸਤੀ ਦਾਗਦਾਰ ਹੁੰਦੀ ਨਜ਼ਰ ਆਈ ਹੈ। ਇੱਕ ਦੋਸਤ ਦੂਸਰੇ ਦੋਸਤ ਨੂੰ ਘਰ ਬੁਲਾਉਂਦਾ ਹੈ, ਸ਼ਰਾਬ ਪਿਲਾਉਂਦਾ ਹੈ ਤੇ ਫਿਰ ਤੇਜ਼ ਧਾਰ ਚਾਕੂ ਦੇ ਨਾਲ ਉਸ ਦਾ ਕਤਲ ਕਰ ਦਿੰਦਾ ਹੈ। ਜੀ ਹਾਂ, ਇਹ ਮਾਮਲਾ ਗੁਰਦਾਸਪੁਰ ਦੇ ਪਿੰਡ ਧਰਮਕੋਟ ਪਤਨ ਦੇ ਰਹਿਣ ਵਾਲੇ ਸਚਿਨ ਮਸੀਹ ਦੇ ਨਾਲ ਵਾਪਰਿਆ ਹੈ। ਦੱਸਦੀ ਹੈ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਸਚਿਨ ਮਸੀਹ ਦਾ ਕਤਲ ਹੋ ਗਿਆ ਹੈ, ਜਿਸ ਦੀ ਉਮਰ ਪੱਚੀ ਸਾਲ ਦੱਸੀ ਜਾ ਰਹੀ ਹੈ ਤੇ ਇਹ ਪੀ ਡਬਲਿਊ ਡੀ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀ। ਦੱਸਦੀ ਹੈ ਕਿ ਸਚਿਨ ਅ, ਚੋਣਾਂ ਦੇ ਵਿੱਚ ਡਿਊਟੀ ਤੋਂ ਬਾਅਦ ਆਪਣੇ ਘਰ ਆ ਰਿਹਾ ਸੀ, ਜਿਸ ਦੌਰਾਨ ਉਸ ਦੇ ਦੋਸਤ ਉਸ ਨੂੰ ਸੁਨੀਲ ਦਾ ਫੋਨ ਆਉਂਦਾ ਹੈ ਤੇ ਸੁਨੀਲ ਉਸ ਨੂੰ ਆਪਣੇ ਘਰ ਆਉਣ ਲਈ ਕਹਿੰਦਾ ਹੈ। ਦੱਸਦੀ ਹੈ ਕਿ ਸੁਨੀਲ ਪਿੰਡ ਝੰਗੀ ਦਾ ਰਹਿਣ ਵਾਲਾ ਹੈ ਤੇ ਉਸਨੇ ਅ, ਆਪਣੇ ਦੋਸਤ ਸਚਿਨ ਮਸੀਹ ਨੂੰ ਆਪਣੇ ਘਰ ਬੁਲਾਇਆ। ਦੋਨੋਂ ਗੱਲਾਂ ਬਾਤਾਂ ਕਰਦੇ ਨੇ ਤੇ ਫਿਰ ਦੋਨੋਂ ਰਲ ਕੇ ਸ਼ਰਾਬ ਪੀਂਦੇ ਨੇ ਤੇ ਕਿਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਹੈ, ਝਗੜਾ ਹੋ ਜਾਂਦਾ ਹੈ, ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ। ਇਸ ਤੋਂ ਬਾਅਦ ਸੁਨੀਲ ਨੇ ਜਿਹੜਾ ਕਾਂਡ ਕੀਤਾ, ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਣਗੇ। ਜਿਵੇਂ ਦੱਸਦੀ ਹੈ, ਸੁਨੀਲ ਨੇ ਆਪਣੇ ਪਿਤਾ ਦੇ ਨਾਲ ਰਲ ਕੇ ਸਚਿਨ ਮਸੀਹ ਦੇ ਉੱਪਰ ਤੇਜ਼ ਧਾਰ ਵਾਲੇ ਚਾਕੂ ਦੇ ਨਾਲ ਹਮਲਾ ਕੀਤਾ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਉਸ ਨੂੰ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਜੇਰੇ ਇਲਾਜ ਹੋਣ ਤੇ ਉਸ ਦੀ ਮੌਤ ਹੋ ਗਈ ਹੈ। ਦੱਸਦੀ ਹੈ ਕਿ ਇਲਾਜ ਹੁੰਦਾ ਸੀ, ਡਾਕਟਰ ਉਸ ਦਾ ਇਲਾਜ ਕਰ ਰਹੇ ਸੀ, ਪਰ ਜਿਸ ਦੌਰਾਨ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਸਚਿਨ ਮਸੀਹ ਦੀ ਮਾਤਾ ਰੋਜੀ ਨੂੰ ਹਸਪਤਾਲ ਤੋਂ ਫੋਨ ਆਉਂਦਾ ਹੈ ਕਿ ਉਸ ਦਾ ਬੇਟਾ ਮਰ ਚੁੱਕਿਆ ਹੈ, ਉਸ ਦੀ ਮੌਤ ਹੋ ਚੁੱਕੀ ਹੈ। ਇਸ ਤੋਂ ਬਾਅਦ ਸਚਿਨ ਮਸੀਹ ਦੀ ਅ, ਮਾਂ ਜਿਹੜੀ ਕਿ ਉਹ ਹਸਪਤਾਲ ਦੇ ਵਿੱਚ ਪਹੁੰਚਦੀ ਹੈ, ਉੱਥੇ ਜਾ ਕੇ ਉਸਨੇ ਦੇਖਿਆ ਕਿ ਉਸ ਦਾ ਕਤਲ ਹੋਇਆ ਹੈ ਤੇ ਔਰ ਉਸ ਨੂੰ ਆਸ-ਪਾਸ ਦੇ ਲੋਕ ਵੀ ਦੱਸਦੇ ਨੇ ਕਿ ਉਸ ਦਾ ਤੇਜ਼ਧਾਰ ਚਾਕੂ ਦੇ ਨਾਲ ਕਤਲ ਕੀਤਾ ਗਿਆ। ਇਸ ਤੋਂ ਬਾਅਦ ਸਚਿਨ ਦੀ ਮਾਂ ਰੋਜੀ ਅ, ਨੇੜੇ ਦੇ ਜਿਹੜੇ ਥਾਣਾ ਹੈ ਧਰਮਕੋਟ ਥਾਣਾ, ਉੱਥੇ ਰਿਪੋਰਟ ਦਰਜ ਕਰਵਾਉਂਦੀ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਇੱਥੇ ਦੱਸ ਦਈਏ ਕਿ ਸਚਿਨ ਮਸੀਹ ਦੀ ਮੌਤ ਹੋ ਚੁੱਕੀ ਹੈ, ਜਿਹੜੀ ਕਿ ਤੇਜ਼ ਧਾਰ ਵਾਲੇ ਚਾਕੂ ਦੇ ਨਾਲ ਕੀਤੀ ਗਈ ਹੈ ਔਰ ਉਸਦੇ ਦੋਸਤ ਦੇ ਵੱਲੋਂ ਹੀ ਕੀਤੀ ਗਈ ਹੈ। ਇੱਥੇ ਦੱਸਦੀਏ ਕਿ ਧਰਮਕੋਟ ਥਾਣਾ ਦੇ ਇੰਚਾਰਜ ਅਮਰਜੀਤ ਮਸੀਹ ਨੇ ਦੱਸਿਆ ਹੈ ਕਿ ਉਸ ਦੇ ਗਲੇ ਦੇ ਉੱਪਰ ਡੂੰਘੇ ਨਿਸ਼ਾਨ ਸਨ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ ਤੇ ਨਾਲ ਹੀ ਪੁਲਿਸ ਨੇ ਇਹ ਵੀ ਵਿਸ਼ਵਾਸ ਦਿਵਾਇਆ ਹੈ ਕਿ ਅਪਰਾਧੀਆਂ ਨੂੰ ਫੜ ਲਿਆ ਜਾਵੇਗਾ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।